ਤਜਿੰਦਰਪਾਲ ਸਿੰਘ ਪ੍ਰਧਾਨ ਜੀ ਦਾ।
ਸੋ ਨਿਹਾਲ।
ਉਸ ਵਕਤ
ਬੋਲੇ ਸੋ ਨਿਹਾਲ।
ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣਾਈ ਗਈ ਸੀ, ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਪੰਥ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਪੰਜਾਬੀਆਂ ਨੂੰ ਦੇਣੀ ਸੀ, ਉਸ ਦੇ ਤਹਿਤ ਉਹ ਪ੍ਰਕਿਰਿਆ ਮੁਕੰਮਲ ਹੋਈ ਹੈ ਔਰ 21 ਤਾਰੀਖ ਤੋਂ ਹਰ ਹਲਕੇ ਵਿੱਚ ਜਾ ਕੇ ਕਮੇਟੀ ਵੱਲੋਂ ਡੈਲੀਗੇਟਾਂ ਦੀ ਚੋਣ ਆ ਜਿਹੜੀ ਸਟੇਟ ਔਰ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਹਲਕਾ ਘਨੌਰ ਵਿੱਚ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸ਼ੇਖੂਪੁਰਾ ਜੀ, ਸੰਧੂ ਸਾਹਿਬ, ਸਾਰਿਆਂ ਲੀਡਰਸ਼ਿਪ ਨੇ, ਆਗੂ ਸਾਹਿਬਾਨ ਨੇ ਆਪਣੀ ਡੈਲੀਗੇਟਾਂ ਦੀ ਜਿਹੜੀ ਮੀਟਿੰਗ ਹੈ ਉਹ ਬੜੇ ਚੰਗੇ ਮਾਹੌਲ ਵਿੱਚ ਹੋਈ ਹੈ ਔਰ ਸਰਬਸੰਮਤੀ ਨਾਲ ਚਾਰ ਸਟੇਟ ਦੇ ਡੈਲੀਗੇਟ ਔਰ ਜ਼ਿਲ੍ਹੇ ਦੇ ਡੈਲੀਗੇਟ ਨੇ ਜਿਹੜੇ ਚੁਣੇ ਗਏ ਨੇ। ਸੋ ਮੈਂ ਸਾਰੀ ਲੀਡਰਸ਼ਿਪ ਨੂੰ, ਸਾਰੇ ਚੁਣੇ ਹੋਏ ਡੈਲੀਗੇਟ ਸਾਹਿਬਾਨ ਨੂੰ ਕਮੇਟੀ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਲੱਖ ਲੱਖ ਵਧਾਈ ਦਿੰਦਾ। ਦੇਖੋ, ਗੱਲ ਉਹ ਤਾਂ ਜੀ ਮੇਰੀ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੁਛ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ। ਪਰ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ। ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਹੈ ਜਿਹੜੀ ਸਾਰੀ ਇੱਕ ਪਾਸੇ ਹੋ। ਦੇਖੋ, ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਹੈ ਜਿਹਨੂੰ ਪੰਥ ਔਰ ਪੰਜਾਬ ਪ੍ਰਵਾਨ ਕਰ ਲਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ ਪੰਜਾਬ ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ ਪੰਜਾਬ ਲਈ ਲੜਦੇ ਹਾਂ, ਲੜਨਾ ਵੀ ਹੈ ਔਰ ਅਕਾਲੀ ਦਲ ਦੀ ਡਿਊਟੀ ਵੀ ਇਹੀ ਸੀ। ਸੋ ਜਦੋਂ ਉਸ ਤਰ੍ਹਾਂ ਦਾ ਸਾਨੂੰ ਮਾਹੌਲ ਦਿਸੂਗਾ ਤਾਂ ਸੰਗਤ ਵੱਲੋਂ ਸਹਿਯੋਗ ਆਪ ਮੁਹਾਰੇ ਮਿਲੂ।
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਅੱਜ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੇ ਬੇਟੇ ਨੂੰ ਜਿਹੜੀ ਹੈ ਧਮਕੀ ਮਿਲੀ ਹੈ ਗੈਂਗਸਟਰਾਂ ਦੇ ਵੱਲੋਂ, ਕੀ ਤੁਸੀਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਸਰਕਾਰ ਤਾਂ ਦੇਖੋ ਲਾਅ ਐਂਡ ਆਰਡਰ ਪੱਖੋਂ, ਡਿਵੈਲਪਮੈਂਟ ਪੱਖੋਂ, ਫਾਈਨੈਂਸਿਸ ਪੱਖੋਂ, ਹਰ ਪੱਖ ਤੋਂ ਫੇਲ ਹੀ ਆ। ਸਿਰਫ ਡਰਾਮੇ ਤੇ, ਝੂਠ ਤੇ, ਜਾਂ ਆਪਾਂ ਇਹ ਕਹੀਏ ਕਿ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ। ਇਹ ਤੋਂ ਬਿਨਾਂ ਕੁਛ ਨਹੀਂ। ਬੋਰਡ ਲੱਗ ਰਹੇ ਨੇ, ਗਰਾਊਂਡ ਤੇ ਕੁਛ ਨਹੀਂ ਹੋ ਰਿਹਾ। ਸੋ ਇਸ ਕਰਕੇ ਧਮਕੀ ਕਿਸੇ ਨੂੰ ਵੀ ਮਿਲੇ, ਹਰੇਕ ਨੂੰ ਹੀ ਮਾੜੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਵੱਡਾ ਬੰਦਾ। ਸੋ ਇੱਕ ਭੈ ਰਹਿਤ ਜੀਵਨ ਹੈ ਜਿਹੜਾ, ਉਹ ਸਰਕਾਰ ਨਹੀਂ ਦੇ ਸਕੀ ਇਹ ਲੋਕਾਂ ਨੂੰ। ਲੋਕ ਆਪਦੇ ਆਪ ਨੂੰ ਆਜ਼ਾਦ ਨਹੀਂ ਮਹਿਸੂਸ ਕਰਦੇ, ਲੋਕ ਡਰ ਭੈ ਨਾਲ ਆਪਦਾ ਜੀਵਨ ਬਸਰ ਕਰ ਰਹੇ ਨੇ। ਮੈਂ ਸਮਝਦਾ ਨਿੰਦਣਯੋਗ ਵੀ ਹੈ ਔਰ ਪੰਜਾਬ ਲਈ ਬੜਾ ਦਰਦਨਾਕ ਵੀ ਹੈ।
ਆਉਣ ਵਾਲੇ ਸਮੇਂ 'ਚ ਸਰ, ਤੁਸੀਂ ਵੀ ਕੋਈ ਪ੍ਰਧਾਨ ਬਣਨ ਦੀ ਕਵਾਇਦ ਸ਼ੁਰੂ ਕਰ ਰਹੇ ਹੋ ਜਾਂ ਕੋਈ ਨਾਮ ਉੱਦਾਂ ਤੁਹਾਡੇ ਸਾਹਮਣੇ?
ਬਸ ਸਾਡਾ ਜੀ ਅੱਜ ਕੰਮ ਮੁੱਕ ਜੂ, ਇਸ ਤੋਂ ਬਾਅਦ ਸਾਰੀ ਲੀਡਰਸ਼ਿਪ ਬੈਠ ਕੇ ਚੰਗੀ ਤਰ੍ਹਾਂ ਵਿਚਾਰ ਵਟਾਂਦਰਾ ਕਰਾਂਗੇ। ਜੋ ਵੀ ਪੰਜਾਬ ਔਰ ਪੰਥ ਦੇ ਹਿੱਤ 'ਚ ਹੋਊਗਾ, ਪਾਰਟੀ ਦੇ ਹਿੱਤ 'ਚ ਹੋਊਗਾ, ਉਹ ਫੈਸਲਾ ਮਿਲੂਗਾ। ਤੁਹਾਨੂੰ ਇਸ ਗੱਲ ਦਾ
ਤੁਹਾਡੇ ਨਾਲ ਕੋਈ ਅਕਾਲੀ ਦਲ ਜਿਹੜਾ ਬਾਦਲ ਹੈਗਾ, ਉਹਨਾਂ ਦੇ ਕੋਈ ਆਗੂ ਹੈਗੇ ਨੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇੱਧਰ ਮੂਵ ਕਰ ਸਕਦੇ ਆ?
ਅਸਲ ਇਹ ਹੈ ਜੀ, ਜੋ ਮੈਂ ਮਹਿਸੂਸ ਕਰਦਾ, ਲੋੜ ਸੰਗਤ ਨੂੰ ਜੋੜਨ ਦੀ ਹੈ। ਲੀਡਰਾਂ ਆਉਣ ਜੀਏ ਸਦਕਾ, ਕੋਈ ਵੀ ਆਵੇ ਇਸ ਪਲੇਟਫਾਰਮ ਤੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੋਈ ਵੀ ਆਵੇ, ਅਸੀਂ ਜੀ ਆਇਆਂ ਨੂੰ ਆ। ਪਰ ਜਿਹਨਾਂ ਸੰਗਤ ਜੁੜ ਗਈ ਅਕਾਲ ਤਖਤ ਸਾਹਿਬ ਨਾਲ, ਤਾਂ ਲੀਡਰ ਤਾਂ ਜਿੱਧਰ ਨੂੰ ਬਹੁਤਾ ਥੋੜ੍ਹਾ ਬਾਹਲਾ ਮਾਹੌਲ ਬਣਦਾ ਦਿਖਦਾ ਹੁੰਦਾ, ਉੱਧਰ ਨੂੰ ਆਪੇ ਆ ਜਾਂਦੇ ਹੁੰਦੇ ਨੇ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਹਲਕਾ ਘਨੌਰ ਦੇ ਸਮੂਹ ਡੈਲੀਗੇਟਸ ਨੂੰ ਔਰ ਧੰਨਵਾਦ ਕਰਦਾ ਸਰਦਾਰ ਇਕਬਾਲ ਸਿੰਘ ਝੁੰਦਾ ਹੋਰਾਂ ਦਾ, ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਚੋਣ ਕਰਾਉਣ ਆਏ ਸੀ ਡੈਲੀਗੇਟ ਸੀ, ਔਰ ਚੋਣ ਸਹਿਮਤੀ ਨਾਲ ਹੋਈ ਆ, ਸਰਬਸੰਮਤੀ ਨਾਲ ਹੋਈ ਆ, ਅੱਛੇ ਮਾਹੌਲ 'ਚ ਹੋਈ ਆ। ਔਰ ਮੈਨੂੰ ਆਸ ਆ ਕਿ 11 ਅਗਸਤ ਨੂੰ ਜਿਹੜੀ ਪ੍ਰਧਾਨ ਦੀ ਚੋਣ ਆ, ਉਹ ਵੀ ਇਸੇ ਤਰ੍ਹਾਂ ਸਹਿਮਤੀ ਨਾਲ ਹੋਏਗੀ, ਕਿਉਂਕਿ 100 ਤੋਂ ਵੱਧ ਹਲਕਿਆਂ ਵਿੱਚ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਡੈਲੀਗੇਟ ਦੀ। ਹਰ ਹਲਕੇ ਦੇ ਵਿੱਚ ਸਹਿਮਤੀ ਹੋਈ ਆ, ਹਰ ਹਲਕੇ ਦੇ ਵਿੱਚ ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ 11 ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ। ਔਰ ਮੈਂ ਸਮਝਦਾ ਕਿ ਇਹ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਪੰਜਾਬ ਦੀ ਧਰਤੀ ਤੋਂ ਭਜਾਉਣ ਦਾ ਪ੍ਰੋਗਰਾਮ ਉਲੀਕਿਆ ਜਾਣਾ। ਅੱਜ ਪੰਜਾਬ ਲਾਵਾਰਸ ਆ, ਪੰਜਾਬ ਅੱਜ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਚਲਿਆ ਗਿਆ। ਸਾਡੀ ਮੌਜੂਦਾ ਸਰਕਾਰ ਪੰਜਾਬ ਦੀ ਕੇਵਲ ਗੱਪਾਂ ਨਾਲ ਤੇ ਚੁਟਕਲਿਆਂ ਨਾਲ ਡੰਗ ਟਪਾ ਰਹੀ ਆ, ਪੰਜਾਬ ਦਾ ਕੋਈ ਸਵਾਰ ਨਹੀਂ ਸਕੀ। ਪੰਜਾਬ ਦੇ ਜਿੰਨੇ ਵੀ ਮਸਲੇ ਸੀ, ਖਾਸ ਤੌਰ ਤੇ ਦਿੱਲੀ ਨੇ ਜਿਸ ਤਰ੍ਹਾਂ ਪੰਜਾਬ ਦੀ ਸੰਘੀ ਘੁੱਟੀ ਪਿਛਲੇ ਸਮੇਂ 'ਚ, ਭਾਵੇਂ ਡੈਮਾਂ ਤੇ ਕਬਜ਼ਾ ਕਰ ਲਿਆ, ਭਾਵੇਂ ਚੰਡੀਗੜ੍ਹ ਦੇ ਵਿੱਚ ਸਾਡੀ ਮੁਲਾਜ਼ਮਾਂ ਦੀ ਰੇਸ਼ੋ ਉਹ ਖਤਮ ਕਰਤੀ, ਮਤਲਬ 50 ਕਿਲੋਮੀਟਰ ਤੇ ਤਾਂ BSF ਲਿਆਣ ਕੇ ਬਿਠਾਤੀ। ਅੱਜ ਪੰਜਾਬ ਸੂਬਿਆਂ ਦੇ ਅਧਿਕਾਰ ਖੇਤਰ 'ਚ ਕੇਂਦਰ ਦਾ ਨੰਗੇ ਚਿੱਟੇ ਰੂਪ ਵਿੱਚ ਦਖਲਅੰਦਾਜ਼ੀ, BBMB ਦਾ 8 ਕਰੋੜ ਤੋਂ ਵੱਧ ਰੁਪਈਆ ਪੰਜਾਬ ਦਾ BBMB ਵੱਲੋਂ ਕੇਂਦਰ ਦੀਆਂ CISF ਵਰਗੀਆਂ ਸਿਕਿਉਰਿਟੀ ਏਜੰਸੀਆਂ ਦੇ ਬਿਨਾਂ ਪੁੱਛੇ, ਪੰਜਾਬ ਦੀ ਸਰਕਾਰ ਦੀ ਆਗਿਆ ਤੋਂ ਬਿਨਾਂ ਦੇ ਦੇਣਾ, ਮਤਲਬ ਇਹ ਤੋਂ ਵੱਡਾ ਪੰਜਾਬ ਲਈ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਹੈ, ਪੰਜਾਬ ਲਈ ਚੁਣੌਤੀ ਵਾਲੀ ਕੋਈ ਗੱਲ ਨਹੀਂ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਬੈਠਿਆ, ਪੰਜਾਬ ਦੀ ਸਰਕਾਰ ਚੁੱਪ ਬੈਠੀ ਆ। ਧਰਨੇ ਲਾ ਕੇ ਡੈਮ 'ਤੇ ਪਹਿਲਾਂ ਬਹੁਤ ਖੇਖਣ ਕਰਦੇ ਰਹੇ, ਪਰ ਜਦੋਂ ਹੁਣ ਪੈਸਾ BBMB ਦਾ ਚੁੱਪ ਕਰਕੇ CISF ਦੇ ਹਵਾਲੇ ਕਰਤਾ, ਉਦੋਂ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ ਇੱਕ ਸ਼ਬਦ ਵੀ। ਤੋਂ ਦਿੱਲੀ ਤੋਂ ਡਰਦੇ ਕਹਿ ਲਓ, ਦਿੱਲੀ ਵਾਲਿਆਂ ਦੇ ਦਬਾਅ ਥੱਲੇ ਕਹਿ ਲਓ, ਮਤਲਬ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਸ ਲਈ ਜਾਗੋ ਤੇ ਜਗਾਓ, ਪੰਜਾਬ ਦਾ ਬਚਾਓ, ਇਹ ਮੁਹਿੰਮ ਅਸੀਂ ਆਉਣ ਵਾਲੇ ਸਮੇਂ ਸ਼ੁਰੂ ਕਰਨੀ ਆ ਔਰ ਪੰਜਾਬੀਆਂ ਨੂੰ ਪੰਜਾਬ ਬਣਾਉਣ ਲਈ ਅਸੀਂ ਹੋਕਾ ਦੇਣਾ। ਅੱਜ ਆਉਣ ਵਾਲਾ ਸਮਾਂ ਖਤਰੇ 'ਚ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਨਾ ਜਾਗੇ ਤਾਂ ਪੰਜਾਬ ਪੰਜਾਬ ਨਹੀਂ ਰਹਿਣਾ, ਪੰਜਾਬ ਦਾ ਸੱਭਿਆਚਾਰ ਖਤਮ ਹੋ ਜਾਏਗਾ, ਪੰਜਾਬੀ ਮਾਂ ਬੋਲੀ ਬੋਲਣ ਵਾਲਿਆਂ ਦੀ ਗਿਣਤੀ ਘੱਟ ਜਾਏਗੀ, ਪੰਜਾਬ ਦੀ ਧਰਤੀ 'ਤੇ ਗੈਰ ਪੰਜਾਬੀ ਕਾਬਜ਼ ਹੋ ਜਾਣਗੇ, ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਣ ਦੀਆਂ ਸਕੀਮਾਂ ਹੋ ਰਹੀਆਂ ਨੇ। ਇਸ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਾਉਣ ਜੋ ਅਸੀਂ ਜਾ ਰਹੇ ਹਾਂ, 11 ਅਗਸਤ ਨੂੰ ਜੋ ਸਾਹਮਣੇ ਆਉਣਾ, ਉਹ ਹੀ ਇੱਕੋ ਇੱਕ ਰਸਤਾ ਪੰਜਾਬ ਨੂੰ ਬਚਾਉਣ ਦਾ, ਪੰਥ ਨੂੰ ਬਚਾਉਣ ਦਾ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਹ ਕਿਸਾਨਾਂ ਨੂੰ ਮੈਂ ਸਮਝਦਾ ਮਤਲਬ ਇੱਕ ਕਿਸਮ ਦਾ ਖੇਤੀ ਤੋਂ ਬਾਹਰ ਕੱਢਣ ਦੀ ਨੀਤੀ ਆ। ਮਤਲਬ ਅੱਧਾ ਪੰਜਾਬ ਸ਼ਹਿਰੀਕਰਨ ਦੇ ਨਾਂ ਥੱਲੇ ਖੇਤੀ ਤੋਂ ਪਰੇ ਕਰਤਾ ਅਤੇ ਖੇਤੀ ਸੈਕਟਰ ਖਤਮ ਹੋ ਜਾਣਾ। ਪੰਜਾਬ ਤਾਂ ਖੇਤੀ ਦੇ ਆਧਾਰ 'ਤੇ ਸੀ ਅਤੇ ਜੇ ਖੇਤੀ ਕਰਨ ਵਾਲੀ ਜ਼ਮੀਨ ਨਾ ਰਹੀ ਤਾਂ ਪੰਜਾਬ ਖੇਤੀ ਦੇ ਆਧਾਰ 'ਤੇ ਕਿਵੇਂ ਰਹੇਗਾ? ਸੋ ਇੱਕ ਬੜੀ ਸਾਜ਼ਿਸ਼ ਦੇ ਤਹਿਤ ਪੰਜਾਬੀਆਂ ਨੂੰ ਉਜਾੜਨ ਦੀ ਇੱਕ ਸਾਜ਼ਿਸ਼ ਆ ਇਹ, ਜਿਹੜੀ ਹਜ਼ਾਰਾਂ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਨਾਂ 'ਤੇ ਮਤਲਬ ਜ਼ਮੀਨਾਂ ਕਿਸਾਨਾਂ ਦੀਆਂ, ਕਰਜ਼ਾ ਸਰਕਾਰ ਨੇ ਲੈ ਲੈਣਾ ਅਤੇ ਕਰਜ਼ਾ ਲੈ ਕੇ ਸਰਕਾਰ ਲੁੱਟ ਮਚਾਏਗੀ, ਇਸ਼ਤਿਹਾਰਾਂ 'ਤੇ, ਚੁਟਕਲਿਆਂ 'ਤੇ, ਆਪਣੇ ਵਿਅੰਗਬਾਜ਼ੀ 'ਤੇ ਖਰਚੇ ਕਰੇਗੀ ਅਤੇ ਕਿਸਾਨ ਜਿਹੜਾ ਵਿਹਲਾ ਹੋ ਜਾਏਗਾ। ਇਹ ਬੜੀ ਇੱਕ ਖਤਰਨਾਕ ਸਾਜ਼ਿਸ਼ ਜਿਹੜੀ ਚੱਲ ਰਹੀ ਆ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਹ ਪੰਜਾਬ ਸਰਕਾਰ ਨੂੰ ਵਾਪਸ ਲੈਣੀ ਚਾਹੀਦੀ ਆ। ਅਦਰਵਾਈਜ਼ 11 ਅਗਸਤ ਤੋਂ ਬਾਅਦ ਜੋ ਸਾਡਾ ਪ੍ਰਧਾਨ ਦੀ ਚੋਣ ਹੋਣੀ ਆ, ਉਹ ਤੋਂ ਬਾਅਦ ਅਸੀਂ ਪੰਜਾਬ ਦੀ ਖੇਤੀ ਨੂੰ ਬਚਾਉਣ ਦੀ ਮੁਹਿੰਮ ਵੀ ਆਰੰਭਾਂਗੇ।